ਇੱਥੇ ਟਰਾਲੀ ਦੀ ਵੀ ਲੈ ਲਓ, ਉਧਰ ਵੀ ਲੈ ਲਓ, ਕਿਤੇ ਵੀ ਲੈ ਲਓ। ਮੈਂ ਤਾਂ ਟਰਾਲੀ ਦੀ ਵੀ ਲੈ ਲਾ ਬੇਟੇ।
ਕੋਈ ਗੱਲ ਕੋਈ ਗੱਲ
ਕੋਈ ਨਹੀਂ, ਆ ਜਾਓ।
ਬੋਲ।
ਬੋਲੋ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਾਤਾ ਸਾਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ, ਅ, ਮੇਰੇ ਨਾਲ ਆਦਰਸ਼ ਸੋਸ਼ਲ ਵੈਲਫੇਅਰ ਸੋਸਾਇਟੀ ਅ, ਗੁਰਦਾਸਪੁਰ, ਦੋਨਾਂ ਹੀ ਸੰਸਥਾ ਦੇ ਨਾਲ ਅ, ਅੱਜ ਅ, ਸੰਗਤਾਂ ਦੀ ਸਹਿਯੋਗ ਦੇ ਨਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੇ ਪਾਵਨ ਹੁਕਮਾਂ ਦੇ ਅਨੁਸਾਰ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਦੋ ਟਰਾਲੀਆਂ ਜਿਹੜੀਆਂ ਅਸੀਂ ਲੈ ਕੇ ਜਾ ਰਹੇ ਹਾਂ। ਇੱਕ ਸੁੱਕਾ ਰਾਸ਼ਨ ਤੇ ਦੂਸਰਾ ਅਸੀਂ ਰਾਸ਼ਨ ਬਣਾ ਕੇ ਲੈ ਕੇ ਜਾ ਰਹੇ ਹਾਂ। ਕੱਲ੍ਹ ਸਾਡਾ ਪਿਛਲੇ ਕੱਲ੍ਹ ਨਰੋਟ ਜੈਮਲ ਸਿੰਘ ਹਲਕਾ ਸੀ, ਅੱਜ ਅਸੀਂ ਡੇਰਾ ਬਾਬਾ ਨਾਨਕ ਜਾ ਰਹੇ ਹਾਂ। ਸਾਡੀ ਸੰਗਤਾਂ ਨੂੰ ਇੱਕੋ ਹੀ ਅਪੀਲ ਹੈ ਕਿ ਹੜ੍ਹ ਦਾ ਜਿਹੜਾ ਆਇਆ ਹੈ, ਇਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ। ਸਾਡੇ ਕੋਲ ਜੋ ਕੁਝ ਵੀ ਹੈਗਾ, ਜੋ ਤੁਹਾਡੀ ਵਰਤੋਂ 'ਚ ਨਹੀਂ ਹੈ, ਜਿਸ ਤਰ੍ਹਾਂ ਲੋਕਾਂ ਨੂੰ ਕੱਪੜਿਆਂ ਦੀ ਲੋੜ ਆ, ਮੰਜਿਆਂ ਦੀ ਲੋੜ ਆ, ਪੇਟੀਆਂ ਦੀ ਲੋੜ ਆ, ਕਿਸੇ ਵੀ ਤਰ੍ਹਾਂ ਦੀ ਤੁਸੀਂ ਸਹਾਇਤਾ ਕਰਨੀ ਚਾਹੋ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਓ ਇੱਕ ਦੂਜੇ ਨਾਲ ਮਿਲ ਕੇ ਅਸੀਂ ਰਲ ਮਿਲ ਕੇ ਜਿਹੜੀ ਸਹਾਇਤਾ ਕਰੀਏ ਤੇ ਇਹਨਾਂ ਲੋਕਾਂ ਤੱਕ ਅਸੀਂ ਲੰਗਰ ਤੇ ਹੋਰ ਜ਼ਰੂਰੀ ਵਸਤੂਆਂ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਮੇਰੇ ਨਾਲ ਸਤਨਾਮ ਸਿੰਘ ਜੀ, ਬਿਰਧ ਆਸ਼ਰਮ।
ਸਾਰਿਆਂ ਨੂੰ ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਅੱਜ ਮਾਤਾ ਸਾਵਿਤਰੀ ਬਾਈ ਫੂਲੇ ਵੈਲਫੇਅਰ ਸੁਸਾਇਟੀ ਤੇ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਗੁਰਦਾਸਪੁਰ, ਇਹਦਾ ਸਾਂਝਾ ਉਪਰਾਲਾ ਹੜ੍ਹ ਪੀੜਤਾਂ ਲਈ ਸਹਾਇਤਾ ਲੈ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਜਾ ਰਹੇ ਹਾਂ। ਇਹਦੇ ਵਿੱਚ ਸੁੱਕਾ ਰਾਸ਼ਨ ਆ ਤੇ ਬਣਿਆ ਹੋਇਆ ਲੰਗਰ ਆ ਤੇ ਮੇਰੀ ਸੰਗਤ ਜਿਹੜੀ ਆ ਮੇਰੇ ਨਾਲ ਸਾਡੇ ਨਾਲ ਜਾ ਰਹੀ ਆ ਤੇ ਅਸੀਂ ਜਿਨ੍ਹਾਂ ਨੇ ਵੀ ਇਹ ਸੇਵਾ ਭੇਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈ ਗੁਰਦੇਵ ਜੀ, ਧੰਨਵਾਦ।
ਜੈਕਾਰਾ ਕਾਸ਼ੀ ਵਾਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਟਰਾਲੀ ਦਾ।
ਟਰਾਲੀ ਵੀਡੀਓ ਲਓ।
ਇਹ ਅੱਜ ਮਾਤਾ ਸਾਵਿਤਰੀ ਬਾਈ ਫੂਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ, ਅ, ਮੇਰੇ ਨਾਲ ਆਦਰਸ਼ ਸੋਸ਼ਲ ਵੈਲਫੇਅਰ ਸੋਸਾਇਟੀ ਅ, ਗੁਰਦਾਸਪੁਰ, ਦੋਨਾਂ ਹੀ ਸੰਸਥਾ ਦੇ ਨਾਲ ਅ, ਅੱਜ ਅ, ਸੰਗਤਾਂ ਦੀ ਸਹਿਯੋਗ ਦੇ ਨਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੇ ਪਾਵਨ ਹੁਕਮਾਂ ਦੇ ਅਨੁਸਾਰ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਦੋ ਟਰਾਲੀਆਂ ਜਿਹੜੀਆਂ ਅਸੀਂ ਲੈ ਕੇ ਜਾ ਰਹੇ ਹਾਂ। ਇੱਕ ਸੁੱਕਾ ਰਾਸ਼ਨ ਤੇ ਦੂਸਰਾ ਅਸੀਂ ਰਾਸ਼ਨ ਬਣਾ ਕੇ ਲੈ ਕੇ ਜਾ ਰਹੇ ਹਾਂ। ਕੱਲ੍ਹ ਸਾਡਾ ਪਿਛਲੇ ਕੱਲ੍ਹ ਨਰੋਟ ਜੈਮਲ ਸਿੰਘ ਹਲਕਾ ਸੀ, ਅੱਜ ਅਸੀਂ ਡੇਰਾ ਬਾਬਾ ਨਾਨਕ ਜਾ ਰਹੇ ਹਾਂ। ਸਾਡੀ ਸੰਗਤਾਂ ਨੂੰ ਇੱਕੋ ਹੀ ਅਪੀਲ ਹੈ ਕਿ ਹੜ੍ਹ ਦਾ ਜਿਹੜਾ ਆਇਆ ਹੈ, ਇਹਦੇ ਨਾਲ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ। ਸਾਡੇ ਕੋਲ ਜੋ ਕੁਝ ਵੀ ਹੈਗਾ, ਜੋ ਤੁਹਾਡੀ ਵਰਤੋਂ 'ਚ ਨਹੀਂ ਹੈ, ਜਿਸ ਤਰ੍ਹਾਂ ਲੋਕਾਂ ਨੂੰ ਕੱਪੜਿਆਂ ਦੀ ਲੋੜ ਆ, ਮੰਜਿਆਂ ਦੀ ਲੋੜ ਆ, ਪੇਟੀਆਂ ਦੀ ਲੋੜ ਆ, ਕਿਸੇ ਵੀ ਤਰ੍ਹਾਂ ਦੀ ਤੁਸੀਂ ਸਹਾਇਤਾ ਕਰਨੀ ਚਾਹੋ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਓ ਇੱਕ ਦੂਜੇ ਨਾਲ ਮਿਲ ਕੇ ਅਸੀਂ ਰਲ ਮਿਲ ਕੇ ਜਿਹੜੀ ਸਹਾਇਤਾ ਕਰੀਏ ਤੇ ਇਹਨਾਂ ਲੋਕਾਂ ਤੱਕ ਅਸੀਂ ਲੰਗਰ ਤੇ ਹੋਰ ਜ਼ਰੂਰੀ ਵਸਤੂਆਂ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਮੇਰੇ ਨਾਲ ਸਤਨਾਮ ਸਿੰਘ ਜੀ, ਬਿਰਧ ਆਸ਼ਰਮ।
ਸਾਰਿਆਂ ਨੂੰ ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਅੱਜ ਮਾਤਾ ਸਵਿਤਰੀ ਬਾਈ ਫੁੱਲੇ ਵੈਲਫੇਅਰ ਸੋਸਾਇਟੀ ਤੇ ਆਦਰਸ਼ ਸੋਸ਼ਲ ਵੈਲਫੇਅਰ ਸੋਸਾਇਟੀ ਗੁਰਦਾਸਪੁਰ, ਇਹਦਾ ਸਾਂਝਾ ਉਪਰਾਲਾ ਹੜ੍ਹ ਪੀੜਤਾਂ ਲਈ ਸਹਾਇਤਾ ਲੈ ਕੇ ਉਹਨਾਂ ਦੀ ਮਦਦ ਕਰਨ ਵਾਸਤੇ ਜਾ ਰਹੇ ਹਾਂ। ਇਹਦੇ ਵਿੱਚ ਸੁੱਕਾ ਰਾਸ਼ਨ ਆ ਤੇ ਬਣਿਆ ਹੋਇਆ ਲੰਗਰ ਆ ਤੇ ਮੇਰੀ ਸੰਗਤ ਜਿਹੜੀ ਆ ਮੇਰੇ ਨਾਲ ਸਾਡੇ ਨਾਲ ਜਾ ਰਹੀ ਆ ਤੇ ਅਸੀਂ ਜਿਨ੍ਹਾਂ ਨੇ ਵੀ ਇਹ ਸੇਵਾ ਭੇਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਪਾਣੀ
ਲਓ ਪ੍ਰਸ਼ਾਦਾ। ਪਾਣੀ ਦਾ ਨਹੀਂ ਕੋਈ ਪਾਣੀ ਪਾਣੀ ਲਓ ਲਓ ਯਾਰ, ਫੜੋ ਯਾਰ, ਆ ਫੜ।
ਪਾਣੀ ਦੇ ਆਓ ਇਧਰ ਲੰਗਰ ਪਕਾ ਰਹੇ ਹੈ, ਲੰਗਰ ਲੰਗਰ ਦੀ ਸੇਵਾ ਚੱਲ ਰਹੀ ਆ। ਮੇਰੇ ਨਾਲ ਸਤਨਾਮ ਸਿੰਘ ਜੀ ਆ, ਸਰਕਾਰੀ ਆ ਗੱਡੀ 'ਚ। ਉਧਰ ਅੱਗੇ ਕਰੋ ਟਰਾਲੀ। ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ।
ਛਾਤੇ ਲਾ ਲੈ, ਪ੍ਰਸ਼ਾਦੇ
ਫੜ ਯਾਰ, ਪ੍ਰਸ਼ਾਦੇ ਫੜ। ਖਾ ਲਈ ਯਾਰ। ਉਹ ਰੋਟੀ ਨੂੰ ਧੱਕੇ ਨਹੀਂ ਮਾਰੀ ਦੇ।
ਪਾਣੀ ਪਾਣੀ ਆਲਾ ਵੀਰ ਪਾਣੀ।
ਹਲੋ ਹਲੋ ਹਲੋ, ਪ੍ਰਸ਼ਾਦੇ ਲਓ।
ਮਾਤਾ ਉਧਰ।